ਪੰਜਾਬ ਤੇ ਕਹਿੰਦੇ ਹੁੰਦੇ ਜਦੋਂ ਦੋ ਤਿੰਨ ਕਤਲ ਇੱਕੇ ਦਿਨ ਚ ਹੋ ਜਾਣ, ਕਹਿਣਗੇ ਨਹੀਂ ਪੰਜਾਬ ਯੂਪੀ ਬਣ ਗਿਆ, ਕਿਉਂਕਿ ਯੂਪੀ ਦੇ ਵਿੱਚ ਅਨਲੀਗਲ ਹਥਿਆਰ ਨੇ, ਉੱਥੇ ਠਾਹ ਠਾਹ ਹੁੰਦੀ ਰਹਿੰਦੀ ਆ। ਮਰਦਿਆਂ ਨੂੰ ਦੇਖ ਦੇਖ ਛੱਡੀ ਜਾਂਦੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਜਿਹੜੀ ਬਿਮਾਰੀ ਨਾਲ ਲੋਕ ਮਰਨ ਰਹੇ ਆ, ਇਹ ਕਿਸੇ ਦਿਨ ਆਪਣੇ ਘਰੇ ਆ। ਇੱਕ ਮੁਖੀ ਹੋ ਕੇ, ਗੁਰੂ ਗ੍ਰੰਥ ਸਾਹਿਬ ਦਾ ਸੇਵਾਦਾਰ ਹੋ ਕੇ, ਉਹ ਭਸਮਾ ਤੇ ਕੈਪਸੂਲ ਖਾ ਕੇ ਕਾਮ ਦਾ ਆਦੀ ਹੋ ਗਿਆ ਤੇ ਆਪਦਾ ਸਾਰਾ ਕੁਝ ਛੱਡ ਕੇ ਤੇ ਸਾਡੇ ਤੋਂ ਵੀ ਛਿੱਤਰ ਖਾਧੇ, ਬੇਇੱਜ਼ਤੀ ਵੀ ਕਰਾਈ। ਅਨਲੀਗਲ ਤਰੀਕੇ ਨਾਲ ਹਥਿਆਰ ਬਣਾਉਣ ਵਾਲੀਆਂ ਕੰਪਨੀਆਂ ਉਹ ਆਪਦੇ ਫੇਸ ਨੂੰ ਕਵਰ ਕਰਕੇ ਹਥਿਆਰ ਵੇਚਣੇ ਸ਼ੁਰੂ ਕਰ ਦਿੱਤੇ। ਬੰਦੇ ਉਹਨੂੰ ਪ੍ਰਮੋਟ ਕਰਨ ਲੱਗ ਦੇਣ ਤੇ ਨੌਜਵਾਨਾਂ ਨੇ ਕਹਿਣਾ ਯਾਰ ਪੰਜ ਪੰਜ ਹਜ਼ਾਰ ਦਾ ਮੇਰੇ ਦਾ ਗਲੋਕ ਦਾ ਲੈ ਲਿਆ ਕਰਕੇ, ਕਦੇ ਲੋੜ ਹੀ ਪੈ ਜੇ।
ਰਾਸ਼ਟਰ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਇਹਨਾਂ ਦੇ ਉੱਪਰ ਐਕਸ਼ਨ ਨਹੀਂ ਲਿਆ ਜਾ ਰਿਹਾ?
ਜੇ ਕਹਿਣਗੇ ਪ੍ਰਸ਼ਾਸਨ ਨੂੰ ਤੂੰ ਨੋਟ ਕਰਾਉਂਦਾ, ਆਪਾਂ ਪੰਚਾਇਤਾਂ ਰਾਹੀਂ ਨੋਟਿਸ ਕੱਢਾਂਗੇ। ਤਾਂ ਚੈਲੰਜ ਜਿਹਾ ਕਰਤਾ ਇੱਕ ਵੀ ਸਾਨੂੰ ਕੋਈ ਹਟਾ ਨਹੀਂ ਸਕਦਾ। ਉਹਨੇ ਫਿਰ ਸਾਨੂੰ ਥੋੜ੍ਹਾ ਜਿਹਾ ਡੂੰਘਾਈ 'ਚ ਜਾਣ ਲਈ ਕਹਿ ਤਾ ਤੇ ਅਸੀਂ ਕਾਨਫਰੰਸ ਕਰਤੀ। ਸਾਡੇ ਤੇ ਐਫ ਆਈ ਆਰ ਹੋਈ, ਸਾਡੀਆਂ ਦੋ ਗੱਡੀਆਂ ਪੁਲਿਸ ਨੇ ਫੜ ਲਈਆਂ, ਉਹ ਨਹੀਂ ਯਾਦ। ਵੀ ਦੁੱਖ ਤਾਂ ਹੋਊਗਾ, ਜਿੰਨਾ ਖਾਤਰ ਆਪਾਂ ਲੜ ਮਰ ਰਹੇ ਹਾਂ, ਉਹ ਮੁੜ ਕੇ ਸਾਨੂੰ ਇਗਨੋਰ ਕਰ ਦਿੰਦੇ ਆ। ਵੀ ਕੁੜੀਆਂ ਕਹਿ ਦਿੰਦੀਆਂ ਹੁੰਦੀਆਂ ਪਿਓ ਨੂੰ ਵੀ ਮੈਂ ਨਹੀਂ ਤੇਰੀ ਹੁਣ ਧੀ ਲੱਗਦੀ, ਮੈਂ ਤਾਂ ਇਹਦੇ ਨਾਲ ਹੀ ਮੈਰਿਜ ਕਰਾਉਣੀ ਆ। ਉਹਨਾਂ ਨੇ ਥੋੜ੍ਹੀ ਪੁੱਛਣਾ ਤੂੰ ਦਸਾਂ ਸਾਲਾਂ ਦਾ ਕਿ ਵੀਹਾਂ ਸਾਲਾਂ ਦਾ, ਬਾਈ ਉਹਨਾਂ ਨੂੰ ਪੈਸੇ ਤੱਕ ਮਤਲਬ ਆ, ਗੂਗਲ ਪੇ ਕਰਦੇ ਤੈਨੂੰ ਭੇਜ ਦੇਣਗੇ।
ਸਤਿ ਸ਼੍ਰੀ ਅਕਾਲ ਜੀ, on air ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਗਗਨਦੀਪ ਸਿੰਘ। ਅੱਜ ਚੰਡੀਗੜ੍ਹ ਦੇ ਵਿੱਚ ਇੱਕ ਅਹਿਮ ਪ੍ਰੈਸ ਕਾਨਫਰੰਸ ਹੋਈ ਹੈ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਅ, ਵੱਲੋਂ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਸੋ ਆਪਾਂ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰੀ ਆ, ਮਕਸਦ ਕੀ ਹੈ ਇਸ ਦਾ?
ਮਕਸਦ ਇਹਦਾ ਇਹ ਆ ਵੀ ਇੱਕ ਗੱਲਬਾਤ ਜੋ ਪੰਜਾਬ ਦੇ ਵਿੱਚ ਚੱਲ ਰਹੀ ਆ ਤੇ ਉਹਦਾ ਇਹ ਸਿਸਟਮ ਆ ਵੀ ਦੇਖ ਦੇਖ ਸਭ ਛੱਡੀ ਜਾਂਦੇ ਆ, ਮਰਦਿਆਂ ਨੂੰ ਦੇਖ ਦੇਖ ਛੱਡੀ ਜਾਂਦੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਜਿਹੜੀ ਬਿਮਾਰੀ ਨਾਲ ਲੋਕ ਮਰਨ ਰਹੇ ਆ, ਇਹ ਕਿਸੇ ਦਿਨ ਆਪਣੇ ਘਰੇ ਆ ਜਾਣੀ ਆ।
ਜੀ ਜੀ ਜੀ
ਜਦੋਂ ਨਸ਼ਿਆਂ ਦਾ ਦੌਰ ਸ਼ੁਰੂ ਹੋਇਆ ਸੀ, ਤਕੜੇ ਘਰਾਂ ਦੇ ਨੌਜਵਾਨਾਂ ਨੂੰ ਉਹਨਾਂ ਨੇ ਟਾਰਗੇਟ ਕੀਤਾ ਸੀ ਪੈਸੇ ਦੀ ਕਮਾਈ ਕਰਨ ਵਾਸਤੇ।
ਜੀ ਹੂੰ
ਅੱਜ ਉਹ ਛੱਡ ਗਏ ਆ, ਇਹ ਉੱਥੇ ਆ ਗਈ ਅੱਗ ਜਿੱਥੇ ਰੋਟੀ ਵੀ ਨਹੀਂ ਪੱਕਦੀ ਗੀ।
ਹੂੰ ਜੀ
ਉਦੋਂ ਲੋਕਾਂ ਨੇ ਸਾਥ ਨਹੀਂ ਦਿੱਤਾ, ਪਰ ਹੁਣ ਜਿਹੜਾ ਸੱਤਵੇਂ ਦਰਿਆ ਦੀ ਮੈਂ ਗੱਲਬਾਤ ਕੀਤੀ, ਉਹ ਕਾਮ ਦੀ ਆ।
ਜੀ
ਜਿਨ੍ਹਾਂ ਦੀਆਂ ਇੱਜ਼ਤਾਂ ਰੁਲ ਗਈਆਂ ਰੁਲ ਗਈਆਂ, ਜਿਨ੍ਹਾਂ ਦੇ ਬੱਚਿਆਂ ਦੇ ਛਿਆਹਠ ਛਿਹੱਤਰ ਦੇ ਪਰਚੇ ਹੋ ਗਏ ਹੋ ਗਏ। ਪਿੱਛੇ ਜਿਹੇ ਇੱਕ ਮੈਂ ਚਰਨ ਘਾਟ ਵਾਲੇ ਮਸਲੇ ਦੇ ਵਿੱਚ ਐਂਟਰ ਹੋਇਆ ਸੀ, ਆਪਾਂ ਹੀ ਕੀਤਾ ਸੀ ਉਹ ਬਾਬੇ ਬਲਜਿੰਦਰ ਵਾਲਾ ਨਾ, ਤੇ ਉਹਦੇ ਜਦੋਂ ਕਮਰੇ ਦੀ ਤਲਾਸ਼ੀ ਲਈ ਸੀ ਨਾ, ਉਹ ਮੈਂ ਇੰਟਰਵਿਊ ਤੇ ਕਾਨਫਰੰਸ 'ਚ ਵੀ ਆਖਿਆ ਵੀ ਸਾਨੂੰ ਉੱਥੋਂ ਸੈਕਸ ਵਧਾਉਣ ਵਾਲੀਆਂ ਜਿਹੜੀਆਂ ਟੈਬਲੇਟਾਂ ਤੇ ਕੈਪਸੂਲ ਤੇ ਭਸਮਾਂ ਮਿਲੀਆਂ, ਉਹ ਉਹ ਵੀ ਇੱਥੇ ਆ ਕੇ ਜੁੜ ਗਿਆ।
ਜੀ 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 ਹਾਂਜੀ ਜੀ ਜੀ
ਜੇ ਇਹ ਆਰਡਰ ਹੋ ਸਕਦੀਆਂ ਤੇ ਮਿਲੀਆਂ, ਤੇ ਫਿਰ ਬਾਬੇ ਨੇ ਆਰਡਰ ਕੀਤੀਆਂ ਸੀ ਵੀ ਇੱਦਾਂ ਨੂੰ, ਤੇ ਉਹਨਾਂ ਨੇ ਪਹੁੰਚਦੀਆਂ ਕੀਤੀਆਂ।
ਹੂੰ
ਤੇ ਬਾਬਾ ਇੱਕ ਮੁਖੀ ਹੋ ਕੇ, ਗੁਰੂ ਗ੍ਰੰਥ ਸਾਹਿਬ ਦਾ ਸੇਵਾਦਾਰ ਹੋ ਕੇ, ਉਹ ਭਸਮਾ ਤੇ ਕੈਪਸੂਲ ਖਾ ਕੇ ਕਾਮ ਦਾ ਆਦੀ ਹੋ ਗਿਆ ਤੇ ਆਪਦਾ ਸਾਰਾ ਕੁਝ ਛੱਡ ਕੇ ਤੇ ਸਾਡੇ ਤੋਂ ਵੀ ਛਿੱਤਰ ਖਾਧੇ, ਬੇਇੱਜ਼ਤੀ ਵੀ ਕਰਾਈ ਤੇ ਜੇਲ੍ਹ 'ਚ ਬੈਠਾ।
ਜੀ ਜੀ ਹਾਂਜੀ ਹਾਂਜੀ ਹਾਂਜੀ
ਸਮਝ ਗਏ? ਇਸ ਕਰਕੇ ਜਦੋਂ ਇਹੋ ਜਿਹੀਆਂ ਵੀਡੀਓ ਪ੍ਰਮੋਸ਼ਨਾਂ, ਇਹੋ ਜਿਹੇ ਵੈਦ ਸਾਡੇ ਤੱਕ ਪਹੁੰਚਦੇ ਆ, ਤੁਸੀਂ ਇੱਦਾਂ ਕਰੋ ਵੀ ਇਹ ਪ੍ਰਮੋਸ਼ਨਾਂ ਨੂੰ ਉਲਟ ਸਾਈਡ ਲੈ ਕੇ ਚੱਲਦੇ ਆ। ਅਨਲੀਗਲ ਤਰੀਕੇ ਨਾਲ ਹਥਿਆਰ ਬਣਾਉਣ ਵਾਲੀਆਂ ਕੰਪਨੀਆਂ ਉਹ ਆਪਦੇ ਫੇਸ ਨੂੰ ਕਵਰ ਕਰਕੇ ਹਥਿਆਰ ਵੇਚਣੇ ਸ਼ੁਰੂ ਕਰ ਦੇਣ, ਬੰਦੇ ਉਹਨੂੰ ਪ੍ਰਮੋਟ ਕਰਨ ਲੱਗ ਦੇਣ ਅਤੇ ਨੌਜਵਾਨਾਂ ਨੇ ਕਹਿਣਾ ਯਾਰ ਪੰਜ ਪੰਜ ਹਜ਼ਾਰ ਦਾ ਮੇਰੇ ਦਾ ਗਲੋਕ ਦਾ ਲੈ ਲਿਆ ਕਰਗੇ, ਕਦੇ ਲੋੜ ਹੀ ਪੈ ਜੂ, ਇੱਦਾਂ ਹੀ ਆ, ਸਮਝ ਗਏ?
ਹੂੰ
ਫਿਰ ਉਹਦੇ ਨਾਲ ਪੁਲਿਸ ਲਾਈਨ ਦੇ ਹਿਸਾਬ ਨਾਲ ਵੇਖ ਗਏ ਜਾਂ ਸਰਕਾਰੀ ਆਪਾਂ ਗੌਰਮੈਂਟ ਦੇ ਹਿਸਾਬ ਨਾਲ ਵੇਖ ਗਏ, ਉਹਦੇ ਨਾਲ ਕਹਿਣਾ ਕ੍ਰਾਈਮ ਵੱਧ ਸਕਦਾ।
ਜੀ
ਇਹਦੇ ਨਾਲ ਕਾਮ ਵੱਧ ਗਿਆ ਅਤੇ ਵੱਧ ਰਿਹਾ, ਸਭ ਨੂੰ ਹੀ ਪਤਾ।
ਜੀ। ਪ੍ਰਸ਼- ਅ, ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਇਹਨਾਂ ਦੇ ਉੱਪਰ ਐਕਸ਼ਨ ਨਹੀਂ ਲਿਆ ਜਾ ਰਿਹਾ?
ਪਤਾ ਨਹੀਂ ਅਣਦੇਖਾ ਜਿਹਾ ਕੀਤਾ ਪਿਆ ਇਹ ਸਿਸਟਮ। ਆਪਾਂ ਇੱਕ ਵਾਰੀ ਮੈਂ ਉਹਨਾਂ ਨੂੰ ਮਾੜਾ ਨਹੀਂ ਕਹੂੰਗਾ ਇਸ ਦੇ ਵਿੱਚ ਵੀ ਆਪਾਂ ਪੰਜਾਬ ਪੁਲਿਸ ਨੂੰ ਕਹਿ ਦਈਏ ਵੀ ਉਹਨਾਂ ਦਾ ਕਸੂਰ ਆ।
ਕਿਉਂ ਕਿਉਂ ਇਹ ਵਜ੍ਹਾ? ਜੀ
ਅਸਲ ਦੇ ਵਿੱਚ ਸ਼ਾਇਦ ਉਹਨਾਂ ਨੇ ਨਹੀਂ ਵੇਖਿਆ ਹੋਣਾ ਅਤੇ ਉਹਦੇ ਲਈ ਆਪਾਂ ਪ੍ਰੈਸ ਕਾਨਫਰੰਸ ਕਰਤੀ, ਉਹਨਾਂ ਨੂੰ ਪਤਾ ਲੱਗ ਜੂਗਾ। ਹੁਣ ਤਾਂ ਸਾਰਿਆਂ ਨੂੰ ਲੱਗ ਜੂ ਪਤਾ, ਫੇਰ ਨਹੀਂ ਕਹਿ ਸਕਦੇ ਵੀ ਅੰਮ੍ਰਿਤਪਾਲ ਸਿਆਂ ਵੀ ਤੂੰ ਕੇਰਾਂ ਪ੍ਰਸ਼ਾਸਨ ਦੇ ਧਿਆਨ 'ਚ ਤਾਂ ਲਿਆਉਂਦਾ, ਧਿਆਨ 'ਚ ਲਿਆ ਤਾ।
ਜੀ।
ਜੇ ਕਹਿਣਗੇ ਪ੍ਰਸ਼ਾਸਨ ਨੂੰ ਤੂੰ ਨੋਟ ਕਰਾਉਂਦਾ, ਆਪਾਂ ਪੰਚਾਇਤਾਂ ਰਾਹੀਂ ਨੋਟਿਸ ਕੱਢਾਂਗੇ।
ਹੁਣ ਮਤਲਬ ਤੁਸੀਂ ਇਹਨਾਂ ਦੇ ਉੱਤੇ ਐਕਸ਼ਨ ਲਓਗੇ?
ਨਹੀਂ ਨਹੀਂ ਨਹੀਂ, ਆਪਾਂ ਤਾਂ ਇਸ ਚੀਜ਼ ਨੂੰ ਜਗਾਵਾਂਗੇ, ਠੀਕ ਆ। ਲਿਖਤੀ ਕੰਪਲੇਂਟਾਂ ਪਿੰਡ ਦੀਆਂ ਪੰਚਾਇਤਾਂ ਕਰਨਗੀਆਂ, ਐਕਸ਼ਨ ਪੁਲਿਸ ਕਰੂਗੀ।
ਤਾਂ ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਸੀਗਾ ਇੱਕ ਕੁੜੀ ਹੈ ਜਿਹੜੀ ਕਿ ਪ੍ਰਮੋਸ਼ਨ ਕਰ ਰਹੀ ਹੈ, ਤੁਸੀਂ ਉਹਨਾਂ ਤੱਕ ਪਹੁੰਚੇ ਵੀ ਸੀਗੇ, ਕੀ ਗੱਲਬਾਤ ਹੋਈ ਤੁਹਾਡੀ?
ਉਹਦੇ ਨਾਲ ਇਹ ਗੱਲਬਾਤ ਹੋਈ ਸੀਗੀ ਵੀ ਭੈਣੇ ਵੀ ਵੀ ਇਹ ਕਿਉਂ ਕੀਤਾ, ਵੀ ਇਹ ਥੋ ਪਹਿਲਾਂ ਉਹਦੇ ਨਾਲ ਕਲੀਅਰ ਕੀਤਾ, ਵੀਡੀਓ ਤੇਰੀਆਂ, ਤੁਸੀਂ ਬੋਲ ਰਹੇ ਆ, ਆਵਾਜ਼ ਤੁਹਾਡੀ ਆ, ਐਡਿਟ ਤਾਂ ਨਹੀਂ, ਏ ਆਈ ਏ ਨਾਲ ਤਾਂ ਨਹੀਂ। ਉਹਨਾਂ ਨੇ ਪਹਿਲਾਂ ਮੰਨ ਲਿਆ ਸਾਰਾ ਕੁਛ ਮੇਰਾ। ਫਿਰ ਮੈਂ ਪਲੇ ਕਰ ਕਰਕੇ ਉਹਨੂੰ ਕੱਲੀ ਕੱਲੀ ਲਾਈਨ ਪੁੱਛੀ। ਉਹ ਕਹਿ ਰਹੀ ਆ ਵੀ ਜੇ ਤੁਸੀਂ ਫਿਜ਼ੀਕਲ ਹੋ ਕੇ ਥੱਕ ਜਾਂਦੇ ਕਰ ਕਰਕੇ ਆਹ ਦਵਾਈ ਖਾਓ, ਇਹਦਾ ਮਤਲਬ ਕੀ ਆ? ਜੇ ਉਹ ਕਹਿ ਰਹੀ ਆ ਵੀ ਜੇ ਢਿੱਲਾ ਪਾਣਾ ਜਾਂ ਛੋਟਾ ਵਾ ਉਹਨੂੰ ਵੱਡਾ ਕਰਨਾ, ਪਤਲਾ ਮੋਟਾ, ਉਹ ਇਹਦਾ ਮਤਲਬ ਕੀ ਆ? ਜੇ ਉਹ ਕਹਿ ਰਹੀ ਆ ਵੀ ਜੇ ਤੁਹਾਡੀ ਜਨਾਨੀ ਖੁਸ਼ ਨਹੀਂ ਤੇ ਆਹ ਦਵਾਈ ਖਾਓ, ਇਹਦਾ ਮਤਲਬ ਕੀ ਆ? ਇਹ ਚਾਰ ਪੰਜ ਗੱਲਾਂ ਨੇ ਵੀ ਮੇਰੀ ਭੈਣ ਤੂੰ ਇਸ ਗੱਲ ਦਾ ਜਵਾਬ ਦੇ। ਪਰ ਉਹ ਕਹਿੰਦੇ ਵੀ ਅਸੀਂ ਇਹਦਾ ਜਵਾਬ ਕੋਈ ਨਹੀਂ ਹੈ, ਅਸੀਂ ਤਾਂ ਪੈਸੇ ਲਈ ਕੀਤਾ, ਸਾਨੂੰ ਜਿਵੇਂ ਕਹਿ ਤਾ ਬੋਲਤਾ।
ਫਿਰ
ਫਿਰ ਮੈਂ ਉਹਨੂੰ ਕਿਹਾ ਵੀ ਮੈਂ ਕਹਿੰਦਾ ਵੀ ਲੱਖ ਰੁਪਈਆ ਲੈ ਲਾ, ਵੀ ਵੀ ਮੈਨੂੰ ਦੱਸ ਵੀ ਖੂਹ 'ਚ ਕਿੰਨਾ ਡੂੰਘਾ ਛਾਲ ਮਾਰਦੇ। ਇੱਦਾਂ ਦੀਆਂ ਗੱਲਾਂ ਬਾਤਾਂ ਹੋਈਆਂ ਵੀ ਤੂੰ ਸਾਡੀ ਭੈਣ ਵਰਗੀ ਆ, ਇਹ ਗੱਲਾਂ ਗਲਤ ਆ, ਸ਼ਾਇਦ ਤੈਨੂੰ ਕਿਸੇ ਨੇ ਦੱਸਿਆ ਨਹੀਂ, ਉਹ ਅਸੀਂ ਤੈਨੂੰ ਦੱਸਤਾ ਵੀ ਤੂੰ ਆਪਦਾ ਘਰੇ ਉੱਠ ਜਾ, ਵੀ ਇਹ ਕੰਮ ਨਾ ਕਰ।
ਤੇ ਉਹ ਸੁਧਰ ਗਏ ਫਿਰ ਇਸ ਮਾਮਲੇ ਤੋਂ ਬਾਅਦ?
ਨਹੀਂ, ਉਸ ਚੀਜ਼ ਉਹਨੇ ਤਾਂ ਚੈਲੰਜ ਜਿਹਾ ਕਰਤਾ ਇੱਕ ਵੀ ਸਾਨੂੰ ਕੋਈ ਹਟਾ ਨਹੀਂ ਸਕਦਾ।
ਤੁਹਾਨੂੰ ਚੈਲੰਜ ਕੀਤਾ ਉਹਨਾਂ ਨੇ? ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਉਹ ਚੀਜ਼ ਨੂੰ ਇਗਨੋਰ ਕਰਤਾ ਵੀ ਨਹੀਂ ਇਹ ਹੋਣਾ ਨਹੀਂ ਗਾ ਕੰਮ ਹਟਣਾ।
ਤੇ ਹੁਣ ਫਿਰ ਤੁਹਾਡੀ ਕੀ ਪ੍ਰਤੀਕਿਰਿਆ ਰਹੂਗੀ?
ਉਹਨੇ ਫਿਰ ਸਾਨੂੰ ਥੋੜ੍ਹਾ ਜਿਹਾ ਡੂੰਘਾਈ 'ਚ ਜਾਣ ਲਈ ਕਹਿ ਤਾ ਅਤੇ ਅਸੀਂ ਕਾਨਫਰੰਸ ਕਰਤੀ। ਕਾਨਫਰੰਸ ਰਾਹੀਂ ਅਸੀਂ ਪੁਲਿਸ ਪ੍ਰਸ਼ਾਸਨ ਦੀ ਨਿਗਾਹ 'ਚ ਲਿਆ ਤਾ ਸਾਰਾ ਸਿਸਟਮ।
ਜਦੋਂ ਵੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਮਾਮਲੇ ਅ, ਉੱਠਦੇ ਨੇ ਨਾ, ਤੁਸੀਂ ਅ, ਬਹੁਤ ਪੁਰਾਣਾ ਇੱਕ ਮਾਮਲਾ ਹੈ ਪ੍ਰੋਡਿਊਸਰ ਦਾ, ਤੁਸੀਂ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਸੀ ਤੇ ਅੱਜ ਵੀ ਉਹਨਾਂ ਦਾ ਇੰਸਟਾਗ੍ਰਾਮ ਅਕਾਊਂਟ ਤੁਸੀਂ ਦੇਖੋਗੇ, ਅੱਜ ਵੀ ਉਸੇ ਹਿਸਾਬ ਨਾਲ ਵੀਡੀਓ ਪੈ ਰਹੀ ਹੈ, ਸਾਰਾ ਕੁਝ ਉਸੇ ਤਰ੍ਹਾਂ ਅ, ਤਰੀਕੇ ਦੇ ਨਾਲ ਹੋ ਰਿਹਾ। ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਇਹ ਚੀਜ਼ ਤਾਂ ਵਧਣ ਨੂੰ ਹੈ ਨਾ?
ਬਾਈ ਪਤਾ ਕੀ ਆ, ਮੈਂ ਤੁਹਾਨੂੰ ਦੱਸਦਾ, ਅਸੀਂ ਕਾਰਵਾਈ ਕੀਤੀ ਉਹ ਯਾਦ ਆ, ਸਾਡੇ 'ਤੇ ਐਫ ਆਈ ਆਰ ਹੋਈ, ਸਾਡੀਆਂ ਦੋ ਗੱਡੀਆਂ ਪੁਲਿਸ ਨੇ ਫੜ ਲਈਆਂ, ਉਹ ਨਹੀਂ ਯਾਦ?
ਹਾਂਜੀ।
ਸਾਡੇ ਤੋਂ ਪਰਚਾ ਕੈਂਸਲ ਕਿਹਨੇ ਕਰਵਾਉਣਾ ਸੀ? ਸਾਡੀਆਂ ਗੱਡੀਆਂ ਛਡਵਾ ਕੇ ਕਿਹਨੇ ਦੇਣੀਆਂ ਸੀ? ਪੰਜਾਬ ਵਾਲਿਆਂ ਨੇ ਛਡਵਾ ਕੇ ਦੇਣੀਆਂ ਸੀ, ਪੰਚਾਇਤਾਂ ਨੇ, ਲੋਕਾਂ ਨੇ ਸਾਡੇ ਕੋਲ ਆਉਣਾ ਸੀਗਾ ਵੀ ਇਹ ਗਲਤ ਆ। ਹਾਲਾਂਕਿ ਸਾਡੇ ਪਿੱਛੇ ਜਾਣ ਦੀ ਬਜਾਏ ਲੋਕਾਂ ਨੇ ਉਹਦੇ ਹੱਕ ਦੇ ਵਿੱਚ ਸੜਕ ਜਾਮ ਕਰਕੇ ਸਾਡੇ ਵਿਰੁੱਧ ਧਰਨਾ ਲਾਤਾ ਸੀ। ਇਹ ਤਾਂ ਯਾਦ ਆ ਨਾ?
ਫਿਰ ਮਨ 'ਚ ਕਿਵੇਂ ਦਾ ਫੀਲ ਹੋਇਆ ਕਿ ਜਿਨ੍ਹਾਂ ਅ, ਪਿੱਛੇ ਅਸੀਂ ਖੜੇ ਪੰਜਾਬ ਦੇ ਪਿੱਛੇ, ਤੇ ਉਹੀ ਸਾਨੂੰ ਇਸ ਤਰ੍ਹਾਂ ਦੇ ਸਵਾਲ ਪੁੱਛ ਰਿਹਾ, ਧਰਨੇ ਲਾ ਰਿਹਾ?
ਤਾਂ ਹੀ ਤਾਂ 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 ਹੀ ਕੇਸ ਲੜੀ ਜਾਂਦੇ ਆ, ਉਹਦੇ ਵਿਰੁੱਧ ਕੋਈ ਗੱਲਬਾਤ ਵੀ ਨਹੀਂ ਕੀਤੀ ਆਪਾਂ। ਉਦੋਂ ਬਾਅਦ ਪ੍ਰੋਡਿਊਸਰ ਦਾ ਕੋਈ ਗੱਲਬਾਤ ਨਹੀਂ ਨਾ ਕੀਤੀ।
ਦੁੱਖ ਹੁੰਦਾ ਕਦੀ ਇਸ ਚੀਜ਼ ਨੂੰ ਲੈ ਕੇ?
ਨਹੀਂ, ਦੁੱਖ ਤਾਂ ਹੋਊਗਾ, ਜਿੰਨਾ ਖਾਤਰ ਆਪਾਂ ਲੜ ਮਰ ਰਹੇ ਆ, ਉਹ ਮੁੜ ਕੇ ਸਾਨੂੰ ਇਗਨੋਰ ਕਰ ਦਿੰਦੇ ਆ ਵੀ ਹੁਣ ਦੇਖੋ, ਉਦੋਂ ਆਪਾਂ ਪ੍ਰੋਡਿਊਸਰ ਨੂੰ ਧਿਆਨ 'ਚ ਲਿਆ ਕੇ ਇਹ ਗੱਲਬਾਤ ਕੀਤੀ ਹੋਊ।
ਜੀ। ਦੁਬਾਰਾ ਗੱਲਬਾਤ ਹੋਈ ਤੁਹਾਡੀ ਪ੍ਰੋਡਿਊਸਰ ਨਾਲ?
ਨਹੀਂ, ਆਪਾਂ ਕਿਉਂ ਕਰਨੀ ਆ ਬਈ? ਤਿੰਨ ਸਾਲ ਹੋ ਗਏ ਕੇਸ ਲੜਦੇ ਨੂੰ, ਤਰੀਕਾਂ ਤੇ ਜਾਂਦਿਆਂ ਨੂੰ, ਅਸੀਂ ਕਿਉਂ ਗੱਲਬਾਤ ਕਰੀਏ? ਪੁਲਿਸ ਜੋ ਗੱਲਬਾਤ ਉਸ ਕੇਸ 'ਚ ਸਜ਼ਾ ਸੁਣਾਊ, ਜੁਰਮਾਨਾ ਲਊ, ਅਸੀਂ ਭੁਗਤ ਲਾਂਗੇ।
ਤੇ ਉਹ- ਉਹਨਾਂ ਦੀ ਹੁਣ ਵੀ ਵੀਡੀਓ ਪੈ ਰਹੀ ਆ।
ਫਿਰ ਉਹਨਾਂ ਦੀ ਵੀ ਇੱਕ ਵਾਰੀ ਉੱਧਰਲੇ ਮਾਨਸੇ ਦੀਆਂ ਪੰਚਾਇਤਾਂ ਰਾਹੀਂ ਐਸ ਐਸ ਪੀ ਤੱਕ ਦਰਖਾਸਤ ਪਹੁੰਚਦੀ ਕਰਾਂਗੇ ਵੀ ਇਹ ਹਟ ਨਹੀਂ ਰਹੇਗੇ, ਵੀ ਤੁਸੀਂ ਚੈਨਲ ਇਹਨਾਂ ਦੇ ਕਲੋਜ਼ ਕੀਤੇ ਜਾਣ।
ਜੀ।
ਅਕਸਰ ਉਹ ਹਟ ਜਾਣਗੇ, ਪੈਸਾ ਨਹੀਂ ਹਟਾ ਰਿਹਾ ਗਾ, ਪੈਸਾ ਆ ਰਿਹਾ ਵਾ, ਬੰਦੇ ਕਰਨਗੇ।
ਜੀ।
ਇਹ ਤਾਂ ਦੀ ਗੱਲਬਾਤ ਹੈਗੀ ਆ। ਚਲੋ ਕੋਈ ਨਾ, ਨੌਜਵਾਨ ਆ, ਉਹ ਵੀ ਆਪਣਾ ਭਰਾ ਹੀ ਆ ਪੰਜਾਬ ਦਾ, ਜੋ ਤਰੀਕਾ ਬਦਲ ਕੇ ਵੇਖ ਲਾਂਗੇ, ਫਿਰ ਉਹਨੂੰ ਹਟਾ ਲਾਂਗੇ।
ਜੀ। ਜਿਹੜੇ ਹੁਣ ਹਕੀਮ ਨੇ, ਜਿਹੜੇ ਇਸ ਤਰ੍ਹਾਂ ਦੀ ਸ਼ਬਦ ਅ, ਸ਼ਬਦ ਵਰਤਦੇ ਨੇ ਕਿ ਤੁਸੀਂ ਇਹ ਕਰ ਲਓ, ਉਹ ਕਰ ਲਓ, ਤੁਹਾਡੇ ਕਿਸੇ ਨਾਲ ਮੁਲਾਕਾਤ ਹੋਈ ਉਹਨਾਂ ਨਾਲ ਕਿ ਹਾਂ ਤੁਸੀਂ ਭਰਾਵੋ ਰਹਿਣ ਦਿਓ, ਕੀ ਚੀਜ਼ ਕਰ ਰਹੇ ਹੋ? ਤੇ ਸਰਦਾਰ ਹੀ ਬੰਦੇ ਆ ਅੱਗੇ ਉਹ।
ਨਾ ਹਾਂ, ਉਹ ਇੱਦਾਂ ਵਾ ਵੀ ਉਹ ਜਿਹੜੇ ਇੱਦਾਂ ਗੱਲਬਾਤ ਕਰਦੇ ਆ, ਉਹ ਮੁੜ ਕੇ ਧਾਰਮਿਕ ਲਾਈਨ 'ਚ ਜਾ ਕੇ ਬਦਲਦੇ ਆ, ਮੁਸਲਮਾਨ ਲਾਈਨ 'ਚ ਆਉਂਦੇ ਆ। ਇਹ ਨਹੀਂ ਵੀ ਆਪਾਂ ਉਹਦੇ ਵਿਰੋਧੀ ਨਹੀਂ ਹੈ, ਵਿਰੋਧੀ ਹੈ, ਪਰ ਉਹਦੇ ਨਾਲੋਂ ਜ਼ਰੂਰੀ ਇਹ ਕੰਮ ਆ।
ਜੀ।
ਸਮਝਦੇ ਨਾ ਮੇਰੀ ਗੱਲ? ਉਹਨਾਂ ਕੋਲ ਉਹਨਾਂ ਨੇ ਜਾਣਾ ਜਿਨ੍ਹਾਂ ਨੂੰ ਲੋੜ ਆ, ਸੱਦ ਰਹੇ ਆ ਉਹਨਾਂ ਕੋਲੇ। ਆਪਾਂ ਸੌ ਬੰਦਾ ਇੱਥੇ ਬੈਠਾ, ਆਪਾਂ ਨਹੀਂ ਗਏ ਗੇ, ਆਪਾਂ ਨੂੰ ਲੋੜ ਨਹੀਂ, ਆਪਾਂ ਇਗਨੋਰ ਕਰ ਦਿੱਤਾ। ਪਰ ਇੱਕ ਨਸ਼ਾ ਇੱਦਾਂ ਦੀ ਗੱਲਬਾਤ ਹੁੰਦੀ ਜਿਵੇਂ ਹੈਰੋਇਨ ਆ।
ਜੀ।
ਕਈ ਬੰਦਿਆਂ ਨੇ ਵੇਖਿਓ, ਹੁਣ ਸ਼ਾਮ ਹੋ ਗਈ, ਐਟੋਮੈਟਿਕ ਠੇਕੇ ਵੱਲ ਨੂੰ ਭੱਜਣਗੇ।
ਜੀ।
ਜਦੋਂ ਉਹਨਾਂ ਕੋਲ ਜਾਣਗੇ, ਉਹ ਕੀ ਕਰਨਗੇ? ਇਹੀ ਕਹਿੰਦੇ ਆ ਵੀ ਅਸੀਂ ਤੁਹਾਡਾ ਆਹ ਕੰਮ ਕਰ ਦਾਂਗੇ। ਨਹੀਂ ਹੁੰਦਾ, ਮਾਇਆ ਪੈਸਾ ਖਰਾਬ ਹੁੰਦਾ, ਉਹ ਫਿਰ ਮੁੜੇ ਆਉਂਦੇ ਆ। ਪਰ ਕਾਮ ਤਾਂ ਇੱਕ ਇਹੋ ਜਿਹੀ ਚੀਜ਼ ਆ ਨਾ, ਉਹਦੇ 'ਤੇ ਤਾਂ ਪੈਸੇ ਨੇ ਖਰਾਬ ਹੋਣਾ ਹੀ ਹੋਣਾ, ਉਹਦਾ ਅਸਰ ਹੋਣਾ ਹੀ ਹੋਣਾ ਉਹਦੇ 'ਤੇ। ਦਵਾਈ ਲਓਗੇ ਤੁਸੀਂ, ਕਾਮ ਨੂੰ ਭੋਗੋਗੇ ਜਾਂ ਆਪ ਹੀ ਭੋਗੋਗੇ ਜਾਂ ਕਿਸੇ ਔਰਤ ਦਾ ਇਸਤੇਮਾਲ ਕਰੋਗੇ, ਔਰਤ ਕਿਸੇ ਬੰਦੇ ਦਾ ਇਸਤੇਮਾਲ ਕਰੂਗੀ, ਉਹ ਫਿਰ ਉਹ ਕਰਾਹੇ ਪੈ ਜੂਗੀ ਜਿੱਥੋਂ ਮੋੜਨਾ ਬਹੁਤ ਔਖਾ। ਇੱਥੇ ਤਾਂ ਕੁੜੀਆਂ ਕਹਿ ਦਿੰਦੀਆਂ ਹੁੰਦੀਆਂ ਪਿਓ ਨੂੰ ਵੀ ਮੈਂ ਨਹੀਂ ਤੇਰੀ ਹੁਣ ਧੀ ਲੱਗਦੀ, ਮੈਂ ਤਾਂ ਇਹਦੇ ਨਾਲ ਹੀ ਮੈਰਿਜ ਕਰਾਉਣੀ ਆ, ਹਨਾ।
ਤੇ ਬਲਾਤਕਾਰ ਦੇ ਅਸਲੀ ਕਾਰਨ ਹੀ ਇਹੀ ਹੈ ਫਿਰ ਮਤਲਬ?
ਬਲਾਤਕਾਰ ਦਾ ਕਾਰਨ ਕਾਮ ਆ, ਇਹ ਕਾਮ ਨੂੰ ਵਧਾਉਣ ਵਾਲੇ ਪ੍ਰੋਡਕਟ ਨੇ।
ਇਹ ਤਾਂ ਫਿਰ ਉਹੀ ਸਰਕਲ ਹੋ ਗਿਆ, ਫਿਰ ਮੁੜ ਤਿੜ ਕੇ ਫਿਰ ਤੁਹਾਡੇ ਕੋਲ ਆ ਜਾਣਾ, ਹਾਂਜੀ ਸਾਡੇ ਨਾਲ ਧੱਕਾ ਹੋਇਆ। ਤੁਹਾਡੇ ਕੋਲ ਵੀ ਲੋਕ ਬਹੁਤ ਬਥੇਰੇ ਆਉਂਦੇ, ਕੁੜੀਆਂ ਨਹੀਂ ਕੁੜੀਆਂ ਕਹਿੰਦੀ ਨੇ ਕਿ ਭਾਜੀ ਸਾਡੇ ਨਾਲ ਧੱ- ਤੁਹਾਨੂੰ ਮੈਸੇਜ ਆਉਂਦੇ ਨੇ।
ਕੌਣ? ਨਹੀਂ ਨਹੀਂ ਨਹੀਂ, ਕੌਣ ਆਊਗਾ, ਕੌਣ ਆਊ? ਤਾਂ ਹੀ ਤਾਂ ਬੈਠੇ ਆ, ਤਾਂ ਹੀ ਬੈਠੇ ਆ।
ਜੀ।
ਧੱਕਾ ਹੋ ਗਿਆ, ਧੱਕਾ ਕਾਮ ਹੀ ਕਰਾ ਰਿਹਾ ਨਾ, ਰੇਪ ਹੋ ਰਹੇ ਆ, ਤੇ ਆਪਾਂ ਉਸ ਚੀਜ਼ ਨੂੰ ਰੋਕ ਦਿੱਤੇ ਦਿੰਨੇ ਆ ਇਸ ਟਾਈਮ, ਤੇ ਫਿਰ ਉਹ ਮੁੜ ਕੇ ਮਸਲੇ ਘੱਟ ਜਾਣਗੇ ਨਾ।
ਜੀ ਜੀ।
ਜਿਵੇਂ ਮੈਂ ਤੁਹਾਨੂੰ ਦੱਸਦਾ, ਪੰਜਾਬ ਤੇ ਕਹਿੰਦੇ ਹੁੰਦੇ ਜਦੋਂ ਦੋ ਤਿੰਨ ਕਤਲ ਇੱਕੇ ਦਿਨ 'ਚ ਹੋ ਜਾਣ, ਕਹਿਣਗੇ ਨਹੀਂ ਪੰਜਾਬ ਯੂਪੀ ਬਣ ਗਿਆ।
ਕਿਉਂਕਿ ਯੂਪੀ ਦੇ ਵਿੱਚ ਅਨਲੀਗਲ ਹਥਿਆਰ ਨੇ, ਉੱਥੇ ਠਾਹ ਠਾਹ ਹੁੰਦੀ ਰਹਿੰਦੀ ਆ, ਸਮਝਦੇ ਨਾ?
ਜੀ ਜੀ
ਇਸ ਕਰਕੇ ਇਹਨਾਂ ਦਾ ਕੋਈ ਕਾਨੂੰਨ ਬਣੂਗਾ, ਦਾਇਰਾ ਬਣੂਗਾ ਕੋਈ, ਮੈਨ ਵਾਲੇ ਬੰਦੇ ਦੀ ਕੋਈ ਨਾ ਕੋਈ ਏਜ ਦੇਖੂਗਾ। ਤੂੰ ਹੋਟਲ ਦੇ ਵਿੱਚ ਕਿਸੇ ਕੁੜੀ ਨੂੰ ਲੈ ਕੇ ਉੱਡ ਜਾ, ਉਹ ਦੋਨਾਂ ਦੀ ਉਮਰ ਦੇਖਣਗੇ ਆਧਾਰ ਕਾਰਡ ਤੋਂ, ਫਿਰ ਰੂਮ ਦੇਣਗੇ।
ਜੀ ਜੀ
ਇਹਨਾਂ ਨੂੰ ਫੋਨ ਲਾ ਲਾ ਖਾ, ਤੂੰ ਕਹਿ ਮੈਨੂੰ ਅੰਗ ਵਧਾਊ ਵਾਲਾ ਜਾਂ ਉਹ ਦਵਾਈ ਦੇ ਦੇ ਜਿਹੜੀ ਬਣੀ ਆ, ਪਾਊਡਰ ਦੇ ਦੇ ਜਾਂ ਕੈਮੀਕਲ ਦੇ ਦੇ।
ਜੀ
ਉਹਨਾਂ ਨੇ ਥੋੜ੍ਹੀ ਪੁੱਛਣਾ ਤੂੰ ਦਸਾਂ ਸਾਲਾਂ ਦਾ ਕਿ ਵੀਹਾਂ ਸਾਲਾਂ ਦਾ। ਬਾਈ ਉਹਨਾਂ ਨੂੰ ਪੈਸੇ ਤੱਕ ਮਤਲਬ ਆ, ਗੂਗਲ ਪੇ ਕਰਦੇ ਤੈਨੂੰ ਭੇਜ ਦੇਣਗੇ। ਤੂੰ ਨਾਲ ਇਹ ਵੀ ਕਹਿ ਦੇ ਮੇਰੇ ਨਾਲ ਦੇ ਦੋਸਤਾਂ ਨੂੰ ਵੀ ਚਾਹੀਦਾ, ਉਹ ਭਾਵੇਂ ਪੰਦਰਾਂ ਪੰਦਰਾਂ ਸਾਲਾਂ ਦੇ, ਉਹਨਾਂ ਨੇ ਤਾਂ ਵੀ ਭੇਜ ਦੇਣੇ।
ਜੀ।
ਇਸ ਚੀਜ਼ ਦਾ ਦੁੱਖ ਆ ਵੀ ਤੁਸੀਂ ਘਰ ਇਹ ਕਰ ਕੀ ਰਹੇ ਆ, ਹਨਾ।
ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਕੋਈ ਨਤੀ ਨਤੀਜੇ ਨਿਕਲੂਗੇ, ਤੁਹਾਨੂੰ ਲੱਗਦਾ ਹੈ?
ਦੇਖੋ, ਆਪਾਂ ਆਵਾਜ਼ ਦੇਤੀ ਆ, ਜੇ ਜਿਹੜਾ ਜਿਹੜਾ ਆਊਗਾ ਭਾਈ ਉਹਨਾਂ ਦਾ ਸਾਥ ਦੇ ਦਾਂਗੇ ਆਪਾਂ, ਅਤੇ ਨਹੀਂ ਤਾਂ ਕੋਈ ਚੱਕਰ ਨਹੀਂ, ਜਿੱਥੇ ਲੋਕ ਰਹੀ ਜਾਂਦੇ ਉਸ ਹਿਸਾਬ ਨਾਲ ਅਸੀਂ ਥੋੜ੍ਹਾ ਜਿਹਾ ਪੜਦਾ ਕਰ ਲਾਂਗੇ, ਫੋਨ ਬੰਦ ਕਰ ਦਾਂਗੇ ਆਪਦਾ, ਥੋੜ੍ਹਾ ਨਾਮ ਸਿਮਰਨ ਭਗਤੀ ਵੱਲ ਹੋ ਜਾਂਗੇ, ਬਸ ਠੀਕ ਆ।
ਜੀ ਜੀ
ਫਿਰ ਲੈਣਾ ਕੀ ਆ, ਲੋਕ ਨਹੀਂ ਸੁਧਰ ਰਹੇ ਕਿ ਪੱਗ ਲਈ ਵੀ ਲੜਦੇ ਆ, ਇੱਜ਼ਤ ਲਈ ਵੀ ਲੜਦੇ ਆ, ਲੱਚਰਤਾ ਲਈ ਵੀ ਲੜਨ ਲਈ ਤਿਆਰ ਹੋ ਗਏ, ਨਸ਼ਿਆਂ ਵਿਰੁੱਧ ਵੀ ਲੜੀ ਜਾਂਦੇ ਆ, ਬੇਆਦਮੀਆਂ ਵਿਰੁੱਧ ਵੀ ਖੜ੍ਹੇ ਆ।
ਜੀ ਜੀ।
ਜੇ ਲੋਕ ਸਾਡੇ ਨਾਲ ਨਹੀਂ ਤੁਰਨਗੇ ਤੇ ਫਿਰ ਉਹ ਇਸ ਚੀਜ਼ਾਂ ਨੂੰ ਚਾਹੁੰਦੇ ਆ ਤੇ ਫਿਰ ਠੀਕ ਆ, ਗੋਰੇ ਬਣ ਜਾਣਗੇ ਭਾਈ ਆਦਮੀਆਂ ਵਿੱਚ।
ਤੁਸੀਂ ਪ੍ਰਸ਼ਾਸਨ ਨੂੰ ਟਾਈਮ ਵੀ ਦਿੱਤਾ ਇਹਦਾ?
ਪ੍ਰਸ਼ਾਸਨ ਨੂੰ ਟਾਈਮ ਇਹਦਾ ਨਹੀਂ, ਇੱਦਾਂ ਨਹੀਂ ਦਿੱਤਾ ਗਾ।
ਹਾਂਜੀ।
ਪ੍ਰਸ਼ਾਸਨ ਕੋਲੇ ਐਪਲੀਕੇਸ਼ਨ ਜਾਇਆ ਕਰੂਗੀ, ਜੇ ਉਸ ਚੀਜ਼ ਨੂੰ ਉਹ ਨਹੀਂ ਨਿਬੇੜਨਗੇ ਫਿਰ ਅਸੀਂ ਹੋਰ ਤਰੀਕਾ ਪੰਚਾਇਤਾਂ ਰਾਹੀਂ ਨਿਬੇੜਾਂਗੇ ਨਾ।
ਜੀ
ਫਿਰ ਪ੍ਰਸ਼ਾਸਨ ਇਹ ਨਹੀਂ ਕਹਿ ਸਕਦਾ ਵੀ ਜਿਵੇਂ ਮੰਨ ਲਓ ਵੀ ਮੈਂ ਤੇਰੇ 'ਤੇ ਵਾਰ ਕਰਤਾ, ਤੁਸੀਂ ਕੰਪਲੇਂਟ ਕਰਤੀ, ਪ੍ਰਸ਼ਾਸਨ ਇਹ ਕਹੂਗਾ ਵੀ ਇੱਕ ਵਾਰੀ ਤਾਂ ਬਾਬਾ ਸਾਨੂੰ ਦੱਸਦਾ।
ਹੂੰ
ਉਹਨਾਂ ਨੂੰ ਦੱਸਣ ਲਈ ਪ੍ਰੈਸ ਕਾਨਫਰੰਸ ਕੀਤੀ, ਮਹੀਨਾ ਥੋੜ੍ਹਾ ਨਹੀਂ ਹੁੰਦਾ।
ਜੀ। ਮਹੀਨੇ ਬਾਅਦ ਤੁਹਾਡਾ ਕੀ ਐਕਸ਼ਨ ਹੋਊਗਾ?
ਮਹੀਨੇ ਬਾਅਦ ਹਰੇਕ ਕੰਪਲੇਂਟ ਆ ਉਹ ਜਿਹੜੀ ਅੱਜ ਹੋਈ, ਮਹੀਨੇ ਪਿੱਛੋਂ ਅਸੀਂ ਫਿਰ ਵਿਚਾਰਾਂਗੇ ਵੀ ਆਹ ਵੈਦ ਨੇ ਗੰਦ ਜ਼ਿਆਦਾ ਪਾਇਆ ਸੀ, ਪੁਲਿਸ ਨੇ ਨਾ ਤਾਂ ਵੈਦ ਦੀ ਪ੍ਰਮੋਸ਼ਨ ਰੋਕੀ ਆ, ਨਾ ਵੈਦ ਰੁਕਿਆ ਵਾ।
ਜੀ ਜੀ
ਅਤੇ ਫਿਰ ਉੱਥੋਂ ਦੇ ਬੰਦਿਆਂ ਨੂੰ ਇਕੱਠ ਕਰਕੇ ਤੁਸੀਂ ਇਹਦੇ ਨਾਲ ਸਹਿਮਤ ਹੋ, ਕਹਿਣਗੇ ਸਹਿਮਤ, ਅਸੀਂ ਦੱਸ ਦਾਂਗੇ ਭਾਈ ਇਹ ਤਾਂ ਸਹਿਮਤ ਆ ਵੀ ਇਹਨਾਂ ਨੂੰ ਇੱਜ਼ਤ ਅਣਖ ਦਾ ਨਹੀਂ ਪਤਾ ਹੈਗਾ, ਅਤੇ ਚਲੋ ਵੇਚ ਲਓ, ਫਿਰ ਹੋਰ ਕੀ ਕਰ ਲਾਂਗੇ।
ਇੱਕ ਤਾਂ ਬੰਦੇ ਸਟੋਰੀਆਂ ਪ੍ਰਤੀ ਵੀ ਗੰਦ ਬਹੁਤ ਪਾਉਂਦੇ ਨੇ, ਦੂਜੇ ਪਾਸੇ ਇੱਕ ਇੱਕ ਅ, ਸਮੀ ਰਾਣਾ ਦਾ ਵੀ ਇੱਕ ਕੋ ਸੀਗਾ ਸ਼ੋਅ, ਜਿਸ ਦੇ ਵਿੱਚ ਇੰਡੀਆ ਗੋਟ ਟੈਲੈਂਟ ਸ਼ੋਅ ਸੀਗਾ, ਉਸ ਦੇ ਵਿੱਚ ਵੀ ਕਿੰਨਾ ਗੰਦ ਪਾਇਆ ਗਿਆ, ਤੁਸੀਂ ਦੇਖਿਆ ਉਹ?
ਉਹਦੇ 'ਚ ਉਹਦੇ ਵਿੱਚ ਇੱਕ ਸਰਦਾਰ ਨਹੀਂ ਸੀ ਬਜ਼ੁਰਗ, ਉਹਨੂੰ ਅਸੀਂ ਥੋੜ੍ਹਾ ਜਿਹਾ ਨੋਟਿਸ ਦੇ ਵਿੱਚ ਲਿਆ ਕੇ ਲਿਖ ਲਿਆ ਸੀਗਾ।
ਜੀ ਜੀ। ਰਾਖੀ ਸਾਵੰਤ ਦੇ ਨਾਲ ਕਿਸ ਤਰ੍ਹਾਂ ਦਾ ਉਹਨੇ ਮਜ਼ਾਕ ਕੀਤਾ?
ਚਲੋ ਛੱਡੋ, ਮੈਂ ਕਹਿੰਦਾ ਇਸ ਇਹ ਮੁੱਦਾ ਹੋਰ ਹਿਸਾਬ ਦਾ, ਇਹ ਤਾਂ ਜਦੋਂ ਵਾਹ ਪਊਗਾ ਉਦੋਂ ਹੀ ਦੱਸਾਂਗੇ ਨਾ।
ਤੁਸੀਂ ਮਤਲਬ ਅ, ਗੱਲ ਕੰਟੈਂਟ ਕੋਈ ਮਿਲਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਸੁਧਾਰਨ ਲਈ?
ਨਹੀਂ ਨਹੀਂ ਨਹੀਂ, ਕਿਉਂ ਮਿਲ ਗਏ ਉਹ? ਨਹੀਂ ਨਹੀਂ, ਉਹ ਥੋੜ੍ਹਾ ਕੋਈ ਨਾ, ਉਹਨਾਂ ਦੇ ਤਰੀਕੇ ਸਮਝਾਉਣ ਦੇ ਹੋਰ, ਉਹ ਵੱਡੇ ਲੈਵਲ ਦੀਆਂ ਗੱਲਾਂ ਦੇਖੋ ਬੰਦਿਆਂ ਤੱਕ ਪਹੁੰਚਣਾ।
ਜੀ ਜੀ
ਜੇ ਹੁਣ ਮੰਨ ਲਓ ਵੀ ਇੱਕ ਆਹ ਪਿੱਛੇ ਜਿਹੇ ਧਰਨੇ ਲੱਗੀ ਜਾਂਦੇ, ਦੋ ਤਿੰਨ ਦਿਨ ਹੋ ਗਏ, ਵੀ ਇੱਕ ਸਰਪੰਚ ਨੇ ਮੌਜੂਦਾ ਨੇ ਨਾਬਾਲਗ ਬੱਚੀ ਦਾ ਰੇਪ ਕਰਤਾ, ਮਹੀਨਾ ਹੋ ਗਿਆ ਕੋਈ ਕਾਰਵਾਈ ਨਹੀਂ ਹੋਈ।
ਜੀ ਜੀ।
ਕਿਉਂ ਨਹੀਂ ਹੋਈ? ਕਿਉਂਕਿ ਉਹ ਸਰਪੰਚ ਆ, ਆਮ ਆਦਮੀ ਪਾਰਟੀ ਦਾ ਸਰਪੰਚ ਆ, ਇੱਦਾਂ ਦੀ ਹੈ ਗੱਲਬਾਤ।
ਹੂੰ
ਜੇ ਕੋਈ ਆਮ ਬੰਦਾ ਹੁੰਦਾ ਪੁਲਿਸ ਨੇ ਨੋਟ ਦੇਣੇ ਸੀ ਸਾਰੇ। ਇਸ ਕਰਕੇ ਲੈਵਲ ਦੇ ਹਿਸਾਬ ਨਾਲ ਹੀ ਕਾਰਵਾਈ ਹੁੰਦੀ ਹੈ, ਜਿਹੋ ਜਿਹਾ ਲੈਵਲ ਉਨਾ ਟਾਈਮ ਲੱਗ ਜਾਂਦਾ। ਉਹ ਹੁਣ ਥੋੜ੍ਹਾ ਪਰੇ ਬੈਠੇ ਆ ਜਦੋਂ ਆਉਣ।
ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਸੋ ਸਾਡੇ ਵਿੱਚ ਇਹ ਸਨ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਜੋ ਕਿ ਜਿਨ੍ਹਾਂ ਨੇ ਸਾਫ਼ ਤੇ ਸਪਸ਼ਟ ਕਹਿ ਦਿੱਤਾ ਹੈ ਕਿ ਜਿਹੜੇ ਵੀ ਅ, ਨੌਜਵਾਨ ਨੇ ਜਾਂ ਫਿਰ ਵੈਦ ਨੇ ਜਾਂ ਫਿਰ ਡਾਕਟਰ ਨੇ, ਜਿਹੜੇ ਵੀ ਗੰਦ ਪਾਉਂਗੇ ਸਟੋਰੀ ਦੇ ਵਿੱਚ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਪ੍ਰੋਮੋਸ਼ਨ ਕਰਦੇ ਨੇ, ਉਹਨਾਂ ਨੂੰ ਸਖਤ ਆਪਾਂ ਰੋਕਾਂਗੇ, ਇੱਥੋਂ ਤੱਕ ਕਿ ਉਹਨਾਂ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਕਿ ਕਾਰਵਾਈ ਵੀ ਕਰਾਂਗੇ। ਤੇ ਇਸ ਤਰ੍ਹਾਂ ਦੀ ਹੋਰ ਖਬਰਾਂ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਮੈਂ ਗਗਨਦੀਪ ਸਿੰਘ, ਕੈਮਰਾਮੈਨ ਅਸ਼ਵਨੀ ਦੇ ਨਾਲ।